ਅਜਾਦ ਸਪੋਰਟਸ ਵੈਲਫੇਅਰ ਕਲੱਬ ਸੱਭਿਆਚਾਰਕ ਮੇਲਾ ਸਮਰਾਲੇ ਵਿਖੇ ਜਿਹੜਾ ਅੱਜ ਹੋ ਰਿਹਾ ਸ਼ਾਹੀ ਪੈਲਸ ਦੇ ਵਿੱਚ, ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਥੋੜ੍ਹੀ ਦੇਰ ਵਿੱਚ ਇਹ ਸ਼ੁਰੂ ਹੋ ਜਾਵੇਗਾ, ਜਿਹਦੇ ਵਿੱਚ ਮੈਡੀਕਲ ਕੈਂਪ ਦੀ ਤਿਆਰੀ ਆ। ਮੈਡੀਕਲ ਕੈਂਪ ਵੀ ਲੱਗ ਰਿਹਾ ਤੇ ਉਹਨਾਂ ਦੇ ਨਾਲ ਦਸਤਾਰਾਂ ਦਾ ਵੀ ਲੰਗਰ ਲਾਇਆ ਹੋਇਆ। ਦਸਤਾਰ ਬੰਨ੍ਹੀਆਂ ਜਾ ਰਹੀਆਂ ਦਸਤਾਰਾਂ ਬੱਚਿਆਂ ਦੇ, ਤੇ ਬਹੁਤ ਵਧੀਆ ਉਪਰਾਲਾ ਕਲੱਬ ਵੱਲੋਂ। ਤੇ ਸਾਡੇ ਕੋਲ ਸੇਵਾ ਤੇ ਭਾਈ ਕਨ੍ਹਈਆ ਟਰੱਸਟ ਦੇ ਪ੍ਰਧਾਨ ਸਰਦਾਰ JASVIR ਸਿੰਘ ਜੀ ਬੇਗੋਵਾਲ, ਜੋ ਪੂਰੀ ਤਰ੍ਹਾਂ ਸੇਵਾ ਨਿਭਾ ਰਹੇ ਨੇ ਸਵੇਰ ਦੀ ਸਾਡੇ ਕੋਲ। ਉਹਨਾਂ ਦੇ ਨਾਲ ਸਾਡੇ ਸਰਪੰਚ ਸਾਹਿਬ, ਉਹ ਸੇਵਾ ਨਿਭਾ ਰਹੇ ਨੇ ਚੰਗੀ ਤਰ੍ਹਾਂ। ਤੇ ਦਸਤਾਰਾਂ ਦੀ ਸੇਵਾ ਇਹਨਾਂ ਨੂੰ ਮਿਲੀ ਹੋਈ ਆ, ਬਹੁਤ ਵਧੀਆ ਇਹਨਾਂ ਨੇ ਆਪਣੀ ਸੇਵਾ ਨਿਭਾ ਰਹੇ ਨੇ। ਤੇ ਆਹ ਨਾਲ ਹੀ ਆਪਾਂ ਜਿਹੜੀਆਂ ਦਸਤਾਰਾਂ ਨੇ, ਜਿੰਨੀ ਕੁ ਬੱਚੇ ਮੰਗਦੇ ਨੇ ਉਹ ਮਿਣ ਕੇ ਉਨੀ ਦਸਤਾਰ ਉਹਨਾਂ ਦੇ ਸਿਰ ਤੇ ਬੰਨ੍ਹੀ ਜਾ ਰਹੀ ਆ। ਵਧੀਆ ਉਪਰਾਲਾ ਇਹ ਕਲੱਬ ਵੱਲੋਂ ਕੀਤਾ ਜਾ ਰਿਹਾ।
ਬੰਨ੍ਹ ਉਹ ਖੜ੍ਹੇ ਦੇ ਦੇਣਗੇ।
ਦਿਖਾਉਂਦੇ ਅੱਗੇ ਵੀ। ਹੈਲੋ। ਅੱਛਾ, ਚਲੋ। ਦਸਤਾਰਾਂ ਸਜਾਈਆਂ ਜਾ ਰਹੀਆਂ ਨੇ ਸਾਡੇ ਵੀਰ ਜੀ ਦੀ। ਇੱਧਰ ਬੱਚੇ ਲੱਗੇ ਹੋਏ ਨੇ।